ਜੈ ਮਸੀਹ ਕੀ ਸਭ ਨੂੰ। ਮੈਂ ਆਪ ਸਭ ਦਾ ਭਰਾ Pastor Balraj Gill। ਮੈਂ ਆਪ ਸਭ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਾਰੇ ਤਾਂ ਮੈਨੂੰ ਜਾਣਦੇ ਕਿ ਮੈਂ ਇੱਕ ਪਰਮੇਸ਼ਵਰ ਦਾ ਦਾਸ ਹਾਂ ਔਰ ਪ੍ਰਭੂ ਦੀ ਸੇਵਕਾਈ ਕਰਦਿਆਂ ਮੈਨੂੰ ਅੱਜ ਤਕਰੀਬਨ ਪੰਦਰਾਂ ਸਾਲ ਹੋ ਚੁੱਕੇ ਆ। ਤਾਂ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦਿਨਾਂ ਵਿੱਚ ਤੁਹਾਨੂੰ ਇੱਕ ਆਡੀਓ ਪਹਿਲੇ ਹੀ ਪਾਈ, ਮੈਂ ਵੀਡੀਓ ਪਾਈ ਹੈ ਕਿ ਮੈਨੂੰ ਕਿਸੇ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਤਾਂ ਕੁਝ ਲੋਕਾਂ ਨੂੰ ਪੂਰੀ ਗੱਲ ਦਾ ਨਹੀਂ ਪਤਾ, ਉਹ ਕਮੈਂਟ ਕਰਦੇ ਆ ਕਿ ਪਾਸਟਰ ਜੀ ਐਸਾ ਤੁਸੀਂ ਕੀ ਕਹਿ ਤਾ ਉਹਨਾਂ ਨੂੰ ਕਿ ਉਹ ਤੁਹਾਨੂੰ ਧਮਕੀਆਂ ਦੇ ਰਹੇ ਆ। ਤਾਂ ਮੈਂ ਦੱਸਣਾ ਚਾਹੁੰਦਾ ਕਿ ਮੈਂ ਉਹਨੂੰ ਐਸਾ ਕੁਛ ਨਹੀਂ ਕਿਹਾ, ਉਹਨਾਂ ਦੀ ਮੈਨੂੰ ਕਾਲ ਆਈ ਸੀ। ਕਈਆਂ ਨੂੰ ਗੱਲ ਦਾ ਨਹੀਂ ਪਤਾ ਵੀ ਕੀ ਗੱਲ ਹੋਈ ਆ, ਇਸ ਕਰਕੇ ਮੈਂ ਵੀਡੀਓ ਬਣਾ ਰਿਹਾ ਵਾਂ ਤੇ ਉਹਨਾਂ ਨੇ ਫੇਰ ਮੈਨੂੰ ਧਮਕੀ ਦਿੱਤੀ ਆ, ਉਹ ਵੀ ਤੁਹਾਨੂੰ ਆਡੀਓ ਸੁਣਾਉਣਾ ਵਾਂ। ਤਾਂ ਸਭ ਤੋਂ ਪਹਿਲੇ ਮੈਂ ਇੱਕ ਗਿਲਾ ਵਾ ਮੇਰਾ ਉਹਨਾਂ ਭਰਾਵਾਂ ਤੇ, ਜਿਨ੍ਹਾਂ ਭਰਾਵਾਂ ਤੇ ਕੋਈ ਮੁਸੀਬਤ ਪੈਂਦੀ ਸੀ ਤੇ ਮੈਂ ਉਹਨਾਂ ਦੀ ਪਹਿਲੀ ਬੈਲ ਤੇ ਫੋਨ ਚੁੱਕਦਾ ਹਾਂ। ਉਹ ਮੈਨੂੰ ਕਹਿੰਦੇ ਕਿ ਤੁਸੀਂ ਸਾਡੇ ਬਾਰੇ ਹੱਕ 'ਚ ਬੋਲੋ, ਕਮੈਂਟ ਕਰੋ, ਵੀਡੀਓ ਪਾਓ, ਤੇ ਮੈਂ ਪਾਉਂਦਾ ਵੀ ਹਾਂ। ਪਰ ਉਹਨਾਂ ਭਰਾਵਾਂ ਨੇ ਨਾ ਕੋਈ ਕਮੈਂਟ ਕੀਤਾ ਕਿ ਤੇਰੇ ਨਾਲ ਨਹੀਂ ਜਾਂ ਨਹੀਂ ਨਾਲ, ਤੇ ਨਾ ਉਹਨਾਂ ਭਰਾਵਾਂ ਨੇ ਕੋਈ ਮੇਰੇ ਹੱਕ 'ਚ ਵੀਡੀਓ ਪਾਈ ਆ, ਕਿਉਂਕਿ ਜਿਨ੍ਹਾਂ ਲਈ ਮੈਂ ਪਾਉਂਦਾ ਹਾਂ ਉਹਨਾਂ ਤੇ ਤੇ ਮੇਰਾ ਗਿਲਾ ਬਣਦਾ ਹੀ ਹੈ ਨਾ। ਚਲੋ ਕੋਈ ਗੱਲ ਨਹੀਂ ਆ। ਤੋ ਬਾਕੀ ਜਿਹੜੇ ਭੈਣ ਭਰਾ ਖਲੋਤੇ ਆ ਮੇਰੇ ਨਾਲ, ਧੰਨਵਾਦ, ਤੇ ਮੈਨੂੰ ਤੁਹਾਡੀ ਇਸ ਟਾਈਮ ਤੇ ਬਹੁਤ ਜ਼ਿਆਦਾ ਲੋੜ ਆ। ਉਹਨੇ ਮੈਨੂੰ ਫੇਰ ਧਮਕੀ ਲਾਈ ਆ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਗੱਲ ਕੀ ਆ। ਗੱਲ ਇਹ ਆ ਕਿ ਇਹ ਬੰਦਾ ਜਿਹੜਾ ਵਾ ਪਤਾ ਨਹੀਂ ਕਿੱਥੋਂ ਦਾ ਮੈਨੂੰ, ਇਹਨੇ ਮੈਨੂੰ ਕੀਤਾ ਫੋਨ। ਇਹ ਜਨਾਨੀ ਬਣ ਕੇ ਗੱਲ ਕਰਦਾ ਕਦੀ, ਕਦੀ ਬੰਦਾ ਬਣ ਕੇ ਗੱਲ ਕਰਦਾ। ਇੱਕੋ ਹੀ ਬੰਦਾ ਵਾ, ਦੋ ਜਣੇ ਤਿੰਨ ਜਣੇ ਰਲੇ ਆਏ। ਤੇ ਜਨਾਨੀ ਦੀ ਆਵਾਜ਼ ਵੀ ਆਪ ਕੱਢਦਾ ਵਾ, ਬੰਦੇ ਦੀ ਆਵਾਜ਼ ਵੀ ਆਪ ਚੇਂਜ ਕਰਦਾ ਵਾ, ਤੇ ਕੁਛ ਲੀਡਰਾਂ ਦੇ ਨਾਂ ਲੈਂਦਾ, ਉਹਨਾਂ ਨੂੰ ਬਦਨਾਮ ਕਰਦਾ। ਤੇ ਖਾਂਬਰਾ ਚਰਚ ਨੇ ਕਹਿੰਦਾ ਮੈਨੂੰ ਇਹ ਕੰਮ ਕਰਨ ਵਾਸਤੇ ਕਿਹਾ ਵਾ, ਤੇ ਖਾਂਬਰਾ ਚਰਚ ਵੱਲੋਂ ਸਾਡੀ ਟੀਮ ਆ, ਇਹਨੇ ਇਹ ਗੱਲ ਕਹੀ ਆ। ਗੌਰਵ ਪ੍ਰਧਾਨ ਜੀ ਦਾ ਵੀ ਨਾਂ ਲੈਂਦਾ ਵਾ, ਪੀਟਰ ਚੀਦਾ ਜੀ ਦਾ ਨਾਂ ਲੈਂਦਾ ਵਿੱਚ ਇਹ ਵੀ ਮੈਂ ਉਹਨਾਂ ਦਾ ਹੀ ਬੰਦਾ ਵਾਂ। ਤੇ ਤੁਸੀਂ ਧਿਆਨ ਦੇ ਨਾਲ ਮੇਰੀ ਗੱਲ ਨੂੰ ਸੁਣਿਓ। ਮੈਂ ਰੱਬ ਦਾ ਦਾਸ ਆ, ਮੈਂ ਪ੍ਰਭੂ ਦੀ ਸੇਵਕਾਈ ਕਰ ਰਿਹਾ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਮੇਰਾ ਪਰਿਵਾਰ ਆ, ਇਹ ਆਤੰਕਵਾਦ ਪੀੜਤ ਪਰਿਵਾਰ ਆ। ਮੈਂ ਇਕੱਲਾ ਇਕੱਲਾ ਵਾਂ। ਮੇਰੇ ਫਾਦਰ ਸਾਹਿਬ ਨੂੰ ਆਤੰਕਵਾਦੀਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀਗਾ। ਉਸ ਟਾਈਮ ਤੇ ਮੈਂ ਦੋ ਸਾਲ ਦਾ ਸੀਗਾ। ਅਸੀਂ ਬਹੁਤ ਦੁੱਖ ਵੇਖੇ ਆ। ਅਸੀਂ ਪੰਜ ਭੈਣ ਭਰਾ ਸੀਗੇ। ਇੱਕ ਭਰਾ ਜਿਹੜਾ ਮੇਰਾ ਵੱਡਾ, ਉਹਨੂੰ ਵੀ ਕਿਸੇ ਨੇ ਮਾਰਤਾ ਕੁਛ ਸਾਲ ਪਹਿਲੇ, ਉਹਦਾ ਪਤਾ ਨਹੀਂ ਲੱਗਾ ਵੀ ਉਹਨੂੰ ਕਿਹਨੇ ਮਾਰਿਆ। ਹੁਣ ਇੱਕ ਭਰਾ ਮੇਰਾ ਹੋਰ ਸੀ ਮੇਰੇ ਤੋਂ ਵੱਡਾ, ਉਹ ਛੇ ਮਹੀਨੇ ਹੋ ਗਏ ਲਾਪਤਾ ਵਾ, ਉਹ ਲੱਭਾ ਹੀ ਨਹੀਂ ਆ। ਤੇ ਮੈਂ ਇਕੱਲਾ ਇਕੱਲਾ ਰਹਿ ਗਿਆ ਵਾਂ। ਤੇ ਦੋ ਮੇਰੀਆਂ ਭੈਣਾਂ ਵਾਂ, ਤੇ ਮੇਰੀ ਭੈਣ ਨੇ ਜਦੋਂ ਪਤਾ ਲੱਗਾ ਕਿ ਮੈਨੂੰ ਕਿਸੇ ਧਮਕੀ ਦਿੱਤੀ ਆ, ਉਹਨੂੰ ਪਹਿਲੇ ਵੀ ਬ੍ਰੇਨ ਅਟੈਕ ਹੋਇਆ ਸੀਗਾ, ਉਹਦੀ ਜਿਹੜੀ ਹਾਲਾਤ ਆ ਫੇਰ ਖਰਾਬ ਹੋ ਗਈ ਆ ਇਹ ਸੁਣ ਕੇ। ਤੇ ਮੇਰੀ ਮਾਤਾ ਵੀ ਉੱਦਣ ਦੀ ਬਿਮਾਰ ਆ ਘਰੇ। ਮੈਨੂੰ ਉਹ ਭਰਾਵਾਂ ਤੇ ਸੱਚੀ ਬੜਾ ਗਿਲਾ ਵਾ, ਉਹਨਾਂ ਮੈਨੂੰ ਫੋਨ ਤੱਕ ਨਹੀਂ ਕੀਤਾ ਕਿ ਭਾਜੀ ਤੁਸੀਂ ਪਾਸਟਰ ਜੀ ਕਿੱਦਾਂ ਜੋ, ਕੀ ਹਿਸਾਬ ਆ।
ਤੁਹਾਨੂੰ ਮਦਦ ਦੀ ਲੋੜ ਦੱਸੋ ਕੋਈ? ਨਹੀਂ, ਉਹਨਾਂ ਇੱਕ ਵਾਰ ਨਹੀਂ ਕਿਹਾ ਮੈਨੂੰ। ਮੈਂ ਫੋਨ ਕਰਦਾ ਵਾਂ, ਉਹਨਾਂ ਦੇ ਪਿੱਛੇ ਪਿੱਛੇ ਫਿਰਦਾ ਵਾਂ, ਇੱਦਾਂ ਨਹੀਂ ਚਾਹੀਦਾ ਉਹਨਾਂ ਨੂੰ। ਅਤੇ ਬਾਕੀ ਗਿਲਾ ਵੀ ਮੇਰਾ ਬਣਦਾ ਵਾ। ਅਤੇ ਮੈਂ ਫੇਰ ਗੱਲ ਕਰਨ ਲੱਗਾ ਵਾਂ ਕਿ ਮੈਂ ਉਹਨਾਂ ਨੂੰ ਕੁਛ ਮਾੜਾ ਨਹੀਂ ਬੋਲਿਆ, ਉਹਨਾਂ ਨੇ ਕੀਤਾ ਮੈਨੂੰ ਫੋਨ। ਤਾਂ ਰਿਕਾਰਡਿੰਗ ਤੁਹਾਨੂੰ ਸੁਣਾਉਣਾ ਮੈਂ, ਉਹਨਾਂ ਕੀ ਫੋਨ ਕਰਦੇ ਆ ਅਤੇ ਕਿਸ ਤਰ੍ਹਾਂ ਗੱਲ ਕਰਦੇ ਆ। ਉਹ ਜਨਾਨੀ ਬਣ ਕੇ ਗੱਲ ਕਰਦਾ ਵਾ ਕਿ ਮੈਂ ਨਰਸ ਆ ਅਤੇ ਮੈਂ ਆਪਣਾ ਪਾਸਟਰ ਵੀ ਆ, ਆਪਣੀ ਲੈਂਗੁਏਜ ਬੂਆ ਜੀ ਕਹਿ ਦਿੰਦੇ ਆ। ਅਤੇ ਉਹ ਲੇਡੀਜ਼ ਨਾਲ ਗੱਲ ਕਰਦਾ ਕਿ ਸਾਨੂੰ ਉਹ ਲੇਡੀਜ਼ ਦਾ ਨੰਬਰ ਦਿਓ, ਉਹ ਤੁਹਾਡੇ ਜਿਹੜੇ ਖਾਸ ਹੋਣ, ਜਿਹੜੇ ਤੁਹਾਡੀ ਗੱਲ ਮੰਨਦੇ ਹੋਣ, ਅਸੀਂ ਦਵਾਈ ਦਿੰਦੇ ਖਾਣ ਵਾਸਤੇ ਜਿਨ੍ਹਾਂ ਦੇ ਘਰ ਬੱਚੇ ਨਹੀਂ ਹੁੰਦੇ, ਅਸੀਂ ਫ੍ਰੀ ਕੈਂਪ ਲਾਇਆ ਵਾ ਅਤੇ ਦਵਾਈ ਅਸੀਂ ਇੱਦਾਂ ਹੀ ਪਹੁੰਚਾ ਦਿੰਦੇ ਘਰੇ। ਅਤੇ ਅਸੀਂ ਐਡਰੈਸ ਲੈਣਾ ਵਾ ਅਤੇ ਪਹਿਲਾਂ ਅਸੀਂ ਪੁੱਛਦੇ ਹਾਂ ਵੀ ਤੁਹਾਨੂੰ ਦਵਾਈ ਦਈਏ ਕਿ ਨਾ ਦਈਏ, ਚਾਹੀਦੀ ਕਿ ਨਹੀਂ ਚਾਹੀਦੀ। ਜਦੋਂ ਨੰਬਰ ਲੈ ਲੈਂਦੇ ਆ, ਪਾਸਟਰ ਸਾਹਿਬ ਫੋਨ ਕਰ ਦਿੰਦੇ ਆ ਵੀ ਮੈਂ ਫੋਨ ਕਰਤਾ, ਤੁਸੀਂ ਗੱਲ ਕਰ ਲਓ। ਅਤੇ ਫਿਰ ਉਹਨਾਂ ਨੂੰ ਗੁੰਮਰਾਹ ਕਰਦੇ ਆ ਵੀ ਜਿਹੜੇ ਤੁਹਾਡੇ ਪਾਸਟਰ ਜੀ ਸਾਡੇ ਬੜੇ ਚਿਰ ਦੇ ਵਾਕਬ ਆ, ਬੜੇ ਚਿਰ ਦੇ ਸਾਨੂੰ ਜਾਣਦੇ ਆ, ਉਹਨਾਂ ਨੇ ਇਹੋ ਜਿਹੇ ਸਾਨੂੰ ਕਈ ਕੇਸ ਦਿੱਤੇ ਆ ਅਤੇ ਬੜਿਆਂ ਘਰ ਬੱਚੇ ਹੋਏ ਆ। ਇੱਦਾਂ ਗੁੰਮਰਾਹ ਕਰਦੇ, ਯਾਨੀ ਕਿ ਜਾਣਦੇ ਬਿਲਕੁਲ ਨਹੀਂ, ਅਤੇ ਫੋਨ ਪਹਿਲੀ ਵਾਰੀ ਆਇਆ ਹੁੰਦਾ। ਫਿਰ ਬਾਅਦ ਵਿੱਚ ਉਹ ਕਹਿ ਦਿੰਦੇ ਕਿ ਬੂਆ ਜੀ ਤੁਹਾਡੇ ਨਾਲ ਗੱਲ ਕਰਨਗੇ, ਲੇਡੀਜ਼ ਨੂੰ ਗੱਲ ਕਰੋ। ਇਹ ਗੱਲ ਕਰਕੇ ਦੋਵਾਂ ਜੀਆਂ ਨਾਲ ਮੁੜ ਕੇ ਉਹਨਾਂ ਨੂੰ ਕਹਿੰਦੇ ਆ ਕਿ ਆਪਣਾ ਜਿਸਮ ਵਿਖਾਓ ਨੰਗੇ ਹੋ ਕੇ, ਅਸੀਂ ਤੁਹਾਡੀ ਫੋਟੋ ਲੈਣੀ ਆ ਕੰਪਿਊਟਰ ਨਾਲ, ਸਾਡੇ ਕੋਲ ਕੰਪਿਊਟਰ ਲੱਗਾ ਵਾ ਘਰੇ, ਅਤੇ ਸਕੈਨ ਕਰਨਾ ਤੁਹਾਨੂੰ ਬਿਮਾਰੀ ਕੀ ਆ। ਫਿਰ ਕਹਿੰਦੇ ਆ ਕਿ ਤੁਸੀਂ ਜਦੋਂ ਰਾਤ ਨੂੰ ਫਿਜ਼ੀਕਲੀ ਹੋਵੋਗੇ ਉਦੋਂ ਵੀਡੀਓ ਕਾਲ ਲਾਇਓ ਅਤੇ ਅਸੀਂ ਤੁਹਾਨੂੰ ਵੇਖਣਾ ਕਿ ਕੀ ਪ੍ਰੋਬਲਮ ਆ। ਸੰਗਤ ਨੇ ਮੈਨੂੰ ਦੱਸਤਾ ਵੀ ਇੱਦਾਂ ਦੀਆਂ ਪਾਸਟਰ ਬਕਵਾਸਬਾਜ਼ੀ ਮਾਰਨ ਡੇ ਜੋ, ਅਤੇ ਤੁਸੀਂ ਆਓ। ਅਤੇ ਮੈਂ ਬੈਕ ਕਾਲ ਕੀਤੀ ਆ ਵੀ ਤੁਸੀਂ ਸਾਡੀ ਬਕਵਾਸਬਾਜ਼ੀ ਮਾਰੀ ਜੋ, ਤੁਸੀਂ ਕਾਹਦੇ ਰੱਬ ਦੇ ਦਾਸ ਜੋ, ਤੁਸੀਂ ਕਾਹਦੇ ਪ੍ਰਭੂ ਨੂੰ ਮੰਨਦੇ ਜੋ, ਕਿਹੜਾ ਡਾਕਟਰ ਨੇ ਵੀਡੀਓ ਕਾਲ ਕਹਿੰਦਾ ਕਰੋ ਅਤੇ ਕਿਹੜਾ ਡਾਕਟਰ ਨੰਗੀਆਂ ਔਰਤਾਂ ਦੀਆਂ ਫੋਟੋ ਮੰਗਵਾਉਂਦਾ ਬੰਦਿਆਂ ਦੀਆਂ। ਇੱਦਾਂ ਕਰਨਾ ਦਾ ਮਤਲਬ ਕਿ ਇਹਨਾਂ ਨੇ ਬਲੈਕਮੇਲ ਕਰਨਾ ਸੀ ਬਾਅਦ ਵਿੱਚ, ਪਾਸਟਰ ਨੂੰ ਵੀ ਕਰਨਾ ਸੀ ਕਿ ਪਾਸਟਰ ਨੰਬਰ ਦਿੱਤਾ ਹੈਗਾ, ਉਹ ਘਰ ਵਾਲਿਆਂ ਨੂੰ ਵੀ ਕਰਨਾ ਹੈਗਾ। ਜੇ ਘਰ ਵਾਲੇ ਗਰੀਬ ਆ, ਉਹ ਨਹੀਂ ਪੈਸੇ ਦੇ ਸਕਦੇ, ਇਹਨਾਂ ਪਾਸਟਰ ਨੂੰ ਕਰਨਾ ਬਲੈਕਮੇਲ ਵੀ ਅਸੀਂ ਵੀਡੀਓ ਪਾਉਣ ਲੱਗੇ ਸੀ। ਅਤੇ ਉਹ ਜਿਹੜੀ ਸੰਗਤ ਹੈ ਸਾਡੀ ਬਹੁਤ ਸਮਝਦਾਰ ਆ, ਬਹੁਤ ਸਿਆਣੇ ਆ, ਪ੍ਰਭੂ ਨੇ ਬਹੁਤ ਸਮਝ ਦਿੱਤੀ ਆ। ਉਹਨਾਂ ਨੇ ਮੈਨੂੰ ਦੱਸਤਾ ਵਾ ਕਿ ਪਾਸਟਰ ਆਹ ਗੱਲ ਜੋ, ਅਤੇ ਮੈਂ ਇਹਨਾਂ ਨੂੰ ਮਾਰਿਆ ਦਬਕਾ ਕਿ ਮੈਂ ਥਾਣੇ ਚੱਲਿਆ। ਉਹ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ ਜਦੋਂ ਮੈਂ ਕਿਹਾ ਥਾਣੇ ਚੱਲਿਆ, ਅਤੇ ਇਹਨਾਂ ਉਦੋਂ ਵੀ ਮੈਨੂੰ ਧਮਕੀ ਦਿੱਤੀ ਵੀ ਜਾ ਕੇ ਵਿਖਾ। ਤਾਂ ਸੁਣੋ ਧਿਆਨ ਨਾਲ ਵੀ ਕਿੱਦਾਂ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਅਤੇ ਕੱਲ੍ਹ ਪਾਸਟਰ ਆਕਾਸ਼ ਸੰਧੂ ਜੀ ਆ ਆਪਣੇ ਅੰਮ੍ਰਿਤਸਰ ਤੋਂ, ਇਹਨਾਂ ਨੇ ਉਸੇ ਨੰਬਰ ਤੋਂ ਸੇਮ ਸੇਮ ਉਹ ਨੰਬਰ, ਉਹ ਬੰਦਾ, ਉਹ ਗੱਲਾਂ ਇਹਨਾਂ ਪਾਸਟਰ ਆਕਾਸ਼ ਜੀ ਨੂੰ ਫੋਨ ਕੀਤਾ। ਅਤੇ ਬਾਅਦ ਵਿੱਚ ਕਿਸੇ ਕਾਰਨ ਫੋਨ ਕੱਟ ਹੋ ਗਿਆ, ਰੇਂਜ ਪ੍ਰੋਬਲਮ ਜਾਂ ਪਤਾ ਉਹਨਾਂ ਉਹਨਾਂ ਕੱਟਤਾ ਹੀ ਨਹੀਂ ਪਤਾ ਜਾਂ ਕੀ ਹੋ ਗਿਆ, ਨਾ ਫੋਨ ਕੱਟਤਾ ਬਾਅਦ 'ਚ। ਅਤੇ ਇਹ ਮੈਂ ਅਲਰਟ ਪਾਸਟਰਾਂ ਨੂੰ ਪਹਿਲੇ ਕੀਤਾ ਵੀ ਤੁਹਾਨੂੰ ਇਸ ਤਰ੍ਹਾਂ ਕਾਲ ਹੋਣੀ ਜੋ, ਇਹਨਾਂ ਤੁਹਾਨੂੰ ਫਸਾਉਣਾ ਜੋ ਕਿਸੇ ਨਾ ਕਿਸੇ ਪਾਸਟਰ ਨੂੰ। ਅਤੇ ਪਾਸਟਰ ਜੀ ਨਾਲ ਮੈਂ ਗੱਲ ਕੀਤੀ ਪਹਿਲੇ ਵੀ ਇਸ ਤਰ੍ਹਾਂ ਫੋਨ ਆਉਂਦਾ ਜੋ, ਮੈਂ ਨੰਬਰ ਵੀ ਪਾਇਆ ਇਹਨਾਂ ਬੰਦਿਆਂ ਦਾ ਕਿ ਆਹ ਨੰਬਰ ਤੋਂ ਕਾਲ ਕਰਦੇ ਜੋ। ਤੋ ਆਹ ਸੁਣੋ, ਕੱਲ੍ਹ ਉਹਨਾਂ ਨੂੰ ਫੋਨ ਕੀਤਾ ਕਿ ਆਹ ਗੱਲਬਾਤ ਆ, ਅਤੇ ਮੈਨੂੰ ਫੇਰ ਫੋਨ ਕਰਤਾ ਕਿ ਉਹ ਜਨਾਨੀ ਜਿਹੜੀ ਆ ਹਾਂ ਗਲਤ ਸੀ ਤੇ ਉਹ ਭੱਜ ਗਈ ਆ ਹੁਣ, ਅਤੇ ਮਤਲਬ ਕਿ ਇਸ ਤਰ੍ਹਾਂ ਇਸ ਤਰ੍ਹਾਂ ਸਾਡਾ ਕੋਈ ਕਸੂਰ ਨਹੀਂ ਆ, ਧਮਕੀਆਂ ਵੀ ਲਾਉਂਦੇ ਨਾਲ। ਆ ਪਹਿਲਾਂ ਰਿਕਾਰਡਿੰਗ ਸੁਣੋ, ਪਾਸਟਰ ਆਕਾਸ਼ ਸੰਧੂ ਜੀ ਬੈਠੇ ਨੇ, ਮੈਂ ਲਾਗੇ ਸੀ ਉਹਨਾਂ ਦੇ, ਅਚਾਨਕ ਹੀ ਫੋਨ ਆ ਗਿਆ ਉਹਨਾਂ ਨੂੰ ਮੇਰੇ ਲਾਗੇ ਬੈਠਿਆਂ ਨੂੰ, ਆਪਣੇ ਲਾਗੇ ਬੈਠਿਆਂ ਨੂੰ ਫੋਨ ਆਇਆ ਆ, ਸੁਣੋ ਧਿਆਨ ਨਾਲ।
ਮੈਂ ਸੰਯੁਕਤ ਕ੍ਰਾਂਤੀਕਾਰੀ ਸੈਨਾ ਸਾਡੀ ਸੰਗਠਨ ਦਾ ਨਾਮ, ਪਾਰਟੀ ਹੈ ਸਾਡੀ।
ਠੀਕ ਹੈ ਜੀ।
ਹਾਂ, ਬੀ ਆਰ ਅੰਬੇਦਕਰ ਜਿਹੜਾ ਸੰਵਿਧਾਨ ਨਿਰਮਾਤਾ।
ਠੀਕ ਹੈ ਜੀ।
ਹਾਂ, ਉਹ ਮਤਲਬ ਕਿ ਆਉਂਦੇ ਨੇ ਸਾਲ ਦੀ ਸਾਲ ਆਪਣੇ ਕੋਲ, ਫਿਰ ਅਸੀਂ ਉਹਨਾਂ ਨੂੰ ਝੱਲੀ ਦਾ, ਮਤਲਬ ਕਿ ਦੋ ਕੁ ਸਾਲ ਹੋ ਗਏ।
ਠੀਕ।
ਮੈਂ ਨਹੀਂ ਸੀ ਯਕੀਨ ਕਰਦਾ, ਪਿਛਲੇ ਸਾਲ ਉਹਨਾਂ ਨਾਲ ਜੁੜ ਕੇ ਮੈਂ ਮਤਲਬ ਕਿ ਦਵਾਈਆਂ ਦਵਾਈਆਂ ਦਿੱਤੀਆਂ, ਪੰਦਰਾਂ ਪੰਦਰਾਂ ਵੀਹਾਂ ਵੀਹਾਂ ਦਿਨਾਂ 'ਚ ਭੈਣਾਂ ਕਨਸੀਵ ਕਰ ਲਈਆਂ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿਆਹ ਨੂੰ ਪੰਜ ਪੰਜ ਦਸ ਦਸ ਸਾਲ ਹੋ ਗਏ ਆ।
ਠੀਕ ਹੈ ਜੀ।
ਤੇ ਪਾਸਟਰ ਲੋਕ ਵੀ ਦਵਾਈ ਖਾ ਕੇ ਬਲੈਸ ਹੋਏ ਨੇ, ਤੇ ਤੁਹਾਨੂੰ ਅਸੀਂ ਯਾਦ ਕੀਤਾ, ਤੁਹਾਡਾ ਨੰਬਰ ਆਇਆ ਸਾਡੇ ਗਰੁੱਪ ਵਿੱਚ ਆਇਆ ਨੰਬਰ। ਤੇ ਇਹ ਤੁਸੀਂ ਕਿੱਥੇ ਚਰਚ ਜਾਂਦੇ ਹੋ?
ਠੀਕ ਹੈ ਜੀ। ਮੈਂ ਅੰਮ੍ਰਿਤਸਰ ਲਾਉਂਦਾ ਜੀ।
ਅੰਮ੍ਰਿਤਸਰ। ਤੁਹਾਡੇ ਚਰਚ ਵਿੱਚ ਕਿੰਨੇ ਮੈਂਬਰ ਨੇ?
ਸਾਡੇ ਚਰਚ ਵਿੱਚ ਹੈਗਾ ਜੀ ਸੌ ਡੇਢ ਸੌ ਦੋ ਸੌ ਦੇ ਕਰੀਬ ਹੈਗੇ ਜੀ।
ਜਿਹੜੀਆਂ ਭੈਣਾਂ ਬੇਔਲਾਦ ਨੇ ਉਹ ਕਿੰਨੇ ਮੈਂਬਰ ਨੇ?
ਉਹ ਦੋ ਦੋ ਤਿੰਨ ਚਾਰ ਹੋਣਗੇ ਜੀ।
ਦੋ ਚਾਰ। ਮੈਂ ਤੁਹਾਡੀ ਬੂਆ ਜੀ ਨਾਲ ਗੱਲ ਕਰਵਾਉਂਦਾ।
ਇਹ ਕੋਈ ਬੁਆ ਜੀ ਨਹੀਂ, ਜੋ ਬੰਦਾ ਜੋ ਆ, ਤੁਸੀਂ ਆਵਾਜ਼ ਸੁਣਿਓ।
ਅੰਮ੍ਰਿਤਸਰ ਤੋਂ ਸਲੂਨ ਤੋਂ ਕਰ ਲਓ, ਕਰ ਕਰ ਲਓ ਪਾਸੀ। ਹੈਲੋ।
ਹੈਲੋ।
ਹਾਂਜੀ ਬੇਟੇ, ਜੈ ਮਸੀਹ ਦੀ।
ਜੈ ਮਸੀਹ ਜੀ।
ਹੋ ਠੀਕ?
ਠੀਕ ਹੈ ਜੀ। ਹਾਂਜੀ, ਹੁਕਮ ਕਰੋ ਜੀ। ਹੈਲੋ।
ਹੈਲੋ, ਹਾਂਜੀ ਬੇਟੇ।
ਹਾਂਜੀ ਹਾਂਜੀ ਮੈਡਮ।
ਅਤੇ ਆ ਮੈਂ ਵੀਡੀਓ ਬਣਾਈ ਆ, ਉਹ ਨੰਬਰ, ਉਹ ਬੰਦਾ ਜਨਾਨੀ ਦੀ ਆਵਾਜ਼ ਕੱਢਦਾ, ਇਹ ਕੰਮ ਡਿਆ ਕਰਨ। ਮੈਂ ਤੇ ਪਰਚਾ ਦਰਜ ਕਰਾਤਾ ਵਾ। ਪ੍ਰਸ਼ਾਸਨ ਮੇਰੀ ਮਦਦ ਕਰ ਰਿਹਾ ਵਾ, ਬਹੁਤ ਸਾਰੇ ਲੋਕ ਮੇਰੀ ਮਦਦ ਕਰ ਰਹੇ ਆ। ਮੈਂ ਧੰਨਵਾਦ ਕਰਦਾ ਵਾਲਮੀਕੀ ਭਾਈਚਾਰੇ ਦਾ, ਨਿਹੰਗ ਸਿੰਘ ਜਥੇਬੰਦੀਆਂ ਦਾ ਵੀ। ਉਹਨਾਂ ਦੇ ਮੈਨੂੰ ਕਾਫੀ ਫੋਨ ਆਏ ਕਿ ਦੱਸੋ ਪਾਸਟਰ ਜੀ ਸੇਵਾ, ਅਸੀਂ ਤੁਹਾਡੇ ਨਾਲ ਆ। ਮਸੀਹ ਭੈਣ ਭਰਾ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਨੇ। ਔਰ ਜਿਹੜੀ ਕੱਲ੍ਹ ਇਹਨਾਂ ਮੇਰੇ ਨਾਲ ਗੱਲ ਕੀਤੀ ਉਹ ਵੀ ਸੁਣ ਲਓ, ਪਹਿਲੀ ਕਾਲ ਉਹ ਵੀ ਸੁਣ ਲਓ ਕਿ ਕਿਸ ਤਰ੍ਹਾਂ ਗੁੰਮਰਾਹ ਕਰਦੇ ਆ।
ਪਾਸਟਰ ਇਹ ਮੈਨੂੰ ਪਹਿਲੀਆਂ ਵੀ ਹਰਕਤ, ਪਰ ਪਾਸਟਰ ਬਲਰਾਜ ਗੱਲ ਕਰਨ
ਆ ਤੁਹਾਨੂੰ ਸੁਣਾਉਣਾ ਮੈਂ।
ਅੰਮ੍ਰਿਤਸਰ।
ਕੋਈ ਸੁਣੋ ਸੁਣੋ, ਆਪਣੀ ਜਾਣ ਪਛਾਣ ਕੋਈ ਨਹੀਂ, ਮੈਂ ਮਸੀਹ ਅਵਤਾਰ ਸਿੰਘ ਮੇਰਾ ਨਾਮ ਆ, ਮੈਂ ਗੁਰਦਾਸਪੁਰ ਤੋਂ ਗੱਲ ਕਰ ਰਿਹਾ।
ਜੀ ਸਰ।
ਮੈਂ ਸਾਡੇ ਕੋਲ ਗਰੁੱਪ ਬਣੇ, ਉਹਦੇ ਵਿੱਚ ਨੰਬਰ ਆ ਰਹੇ ਆ ਪਾਦਰੀ ਸਾਹਿਬ ਦੇ ਪੰਜਾਬ ਦਾ। ਮੈਂ ਪੰਜਾਬ ਪ੍ਰਦੇਸ਼ ਯੁਵਾ ਮੋਰਚਾ ਦਾ ਪ੍ਰਧਾਨ ਹਾਂ ਅਵਤਾਰ ਸਿੰਘ।
ਜੀ ਸਰ, ਜੀ ਸਰ।
ਤੇ ਆਪਾਂ ਕਾਲ ਕਰ ਰਹੇ ਹਾਂ, ਆਪਾਂ ਲਗਾਏ ਆ ਮਸੀਹੀ ਕੈਂਪ ਗੁਰਦਾਸਪੁਰ ਦੇ ਵਿੱਚ। ਇਹ ਕੈਂਪ ਲੱਗੇ ਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ ਆ, ਦੋ ਮਹੀਨੇ ਕੈਂਪ ਚੱਲਦਾ ਜੀ ਇਹ, ਠੀਕ ਹੈ ਜੀ।
ਜੀ ਜੀ।
ਉਸ ਮੁੱਦੇ ਦੇ ਵਿੱਚ ਆਪਾਂ ਫੋਨ ਕਰ ਰਹੇ ਹਾਂ। ਤੁਹਾਡੀ ਚਰਚ ਕਿੱਥੇ ਹੈ ਜੀ?
ਅੰਮ੍ਰਿਤਸਰ।
ਇਹ ਇਹ ਵੀ ਤੁਹਾਡਾ ਨੰਬਰ ਆ ਪਚਾਸੀ ਜ਼ੀਰੋ ਬਾਨਵੇਂ ਤਿੰਨ ਹਜ਼ਾਰ ਸੱਤ?
ਹਾਂਜੀ, ਮੇਰਾ।
ਇਹ ਵੀ ਤੁਹਾਡਾ। ਅੱਛਾ, ਸਾਡੇ ਕੋਲ ਗਰੁੱਪ 'ਚ ਨੰਬਰ ਆਏ ਆ ਦੋ, ਮਤਲਬ ਪੂਰੇ ਪਾਸਟਰਾਂ ਦੇ ਆ ਰਹੇ, ਜਿੰਨੇ ਵੀ ਪੰਜਾਬ 'ਚ ਪਾਸਟਰ ਨੇ, ਪਾਦਰੀ। ਅਸੀਂ ਹੌਲੀ ਹੌਲੀ ਫੋਨ ਕਰ ਰਹੇ ਹਾਂ ਸਰ।
ਜੀ ਜੀ।
ਇੱਥੇ ਸਾਡੇ ਗੁਰਦਾਸਪੁਰ ਦੇ ਵਿੱਚ ਕੈਂਪ ਲੱਗੇ ਨੇ ਪਾਸਟਰ ਜੀ, ਡਾਕਟਰ ਸੋਨੀਆ ਮਸੀਹ ਆਏ ਹੋਏ ਨੇ, ਉਹ ਪਾਸਟਰ ਵੀ ਨੇ ਤੇ ਡਾਕਟਰ ਵੀ ਨੇ, ਬੂਆ ਜੀ ਨੇ, ਉਹਨਾਂ ਦੀ ਉਮਰ ਬਾਹਠ ਸਾਲ ਆ।
ਜੀ।
ਉਹ ਉੱਥੋਂ ਦੇ ਰਹਿਣ ਵਾਲੇ ਆ ਦਿੱਲੀ ਦੇ, ਤੇ ਅੰਬਾਲੇ ਦੇ ਰਹਿਣ ਵਾਲੇ, ਦਿੱਲੀ ਸੇਵਕਾਈ ਕਰਦੇ ਨੇ ਤੇ ਉੱਥੇ ਹੀ ਉਹਨਾਂ ਦੀ ਡਿਊਟੀ ਹੈ ਸਰਕਾਰੀ ਹਸਪਤਾਲ ਵਿੱਚ, ਠੀਕ ਹੈ ਜੀ।
ਹਾਂਜੀ। ਜੀ। ਹਾਂਜੀ।
ਉਹ ਆਪਣੇ ਨਾਲ ਉਹਨਾਂ ਦਾ ਲਿੰਕ ਹੋਏ ਤੇ ਦੋ ਕੁ ਸਾਲ ਹੋ ਗਿਆ। ਪਹਿਲੇ ਆਪਾਂ ਨਹੀਂ ਸੀ ਯਕੀਨ ਕਰਦੇ ਦਵਾਈਆਂ ਤੇ, ਪਰ ਮੈਂ ਮੰਨ ਗਿਆ ਜੀ, ਧੰਨਵਾਦ ਉਸੇ ਰੱਬ ਦਾ। ਰੱਬ ਜਿਹੜਾ ਵਾ ਬੜੇ ਬੜੇ ਬੇਅੰਤ ਕੰਮ ਕਰਦਾ, ਦਵਾਈ ਦੇ ਜ਼ਰੀਏ ਵੀ ਕੰਮ ਕਰਦਾ ਜੀ ਰੱਬ, ਪਾਸਟਰ ਜੀ।
ਹਾਂਜੀ, ਕਰਦਾ ਜੀ।
ਕਰਦਾ ਕੰਮ, ਕਿਉਂਕਿ ਉਹਨੇ ਕਿਹਾ ਵੀ ਡਾਕਟਰ ਵੀ ਮੈਂ ਹੀ ਖਿਲਾਰੇ ਆ।
ਹਾਂਜੀ, ਬਿਲਕੁਲ ਜੀ।
ਮੈਂ ਮੰਨ ਗਿਆ ਬੂਆ ਜੀ ਨੂੰ, ਬੂਆ ਜੀ ਲਾਗੇ ਬੈਠੇ ਨੇ। ਇਹਨਾਂ ਨੇ ਦਵਾਈ ਦਿੰਦੇ ਨੇ ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ, ਜਿਹੜੀਆਂ ਭੈਣਾਂ ਬੇਔਲਾਦ ਨੇ।
ਹਾਂਜੀ।
ਧੰਨਵਾਦ ਪਰਮੇਸ਼ਵਰ ਦਾ, ਬੜੇ ਲੋਕ ਖਾ ਕੇ ਬਲੈਸ ਹੋਏ ਨੇ। ਤੁਹਾਨੂੰ ਯਾਦ ਕੀਤਾ, ਤੁਹਾਡੀ ਚਰਚ ਦੇ ਵਿੱਚ ਕੋਈ ਏਦਾਂ ਦੀ ਮੇਰੀ ਭੈਣ ਬੇਔਲਾਦ ਹੈਗੀ ਕੋਈ ਜੋੜਾ?
ਬਿਲਕੁਲ ਸਰ, ਉਹ ਤੇ ਬੜੇ ਪਰੇਸ਼ਾਨ ਜੋ ਦਵਾਈ ਦਵਾਈ ਖਾਂਦੇ ਖਾਂਦੇ ਪਏ।
ਬੂਆ ਜੀ, ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ ਬੂਆ ਜੀ, Pastor Balraj Gill ਆ। ਤੁਸੀਂ ਭਲਾ ਕਿੱਥੋਂ ਦੇ ਜੀ?
ਅੰਮ੍ਰਿਤਸਰ।
ਤੁਸੀਂ ਜਤਿੰਦਰ ਗੌਰਵ ਦੇ ਕੀ ਲੱਗਦੇ?
ਮੈਂ ਦੋਸਤ ਵੀ ਹਾਂ ਉਹਨਾਂ ਦਾ ਤੇ ਭਰਾ ਵੀ ਹਾਂ।
ਉਹਦੇ ਉਹਨਾਂ ਦੇ ਲੱਗਦੇ ਹੋ ਨਾ ਤੁਸੀਂ ਕੋ?
ਹਾਂਜੀ।
ਮੈਂ ਤੁਹਾਨੂੰ ਮਿਲਿਆ ਹੋਇਆ ਵਾ, ਤੁਹਾਨੂੰ ਮੇਰੀ ਬਾਈ ਫੇਸ ਪਛਾਣ ਆ। ਮੈਂ ਮੈਂ ਤੁਹਾਨੂੰ ਖਾਂਬਰੇ ਮਿਲਿਆ ਸੀ।
ਜੀ ਸਰ।
ਖਾਂਬਰੇ ਤੁਹਾਨੂੰ ਮਿਲਿਆ। ਹੁਣ ਮੈਂ ਪੰਜਾਬ ਦਾ, ਪੰਜਾਬ 'ਚ ਚਲ ਗਿਆ ਆ। ਸਾਡੀ ਪਾਰਟੀ ਹੈ, ਜਤਿੰਦਰ ਭਾਜੀ ਵੀ ਇਸ ਟਾਈਮ ਪੂਰੀ ਪਰਮੇਸ਼ਰ ਦੀ ਦਇਆ ਨਾਲ ਚੁੱਕੇ ਆ, ਚੁੱਕਿਆ ਰੱਬ ਨੇ ਪੂਰਾ ਉਹਨਾਂ ਨੂੰ, ਗੱਲ ਹੀ ਨਹੀਂ।
ਬਿਲਕੁਲ ਬਿਲਕੁਲ।
ਬਾਊ ਮਨਾਵਰ ਮਸੀਹ ਜਿਹੜਾ ਗੁਰਦਾਸਪੁਰ ਦੇ ਚੇਅਰਮੈਨ ਸੀ, ਜਾਣਦੇ ਹੋਣੇ?
ਜੀ। ਜੀ।
ਉਹ ਵਾਲਾ ਅਹੁਦਾ ਇਹਨਾਂ ਨੂੰ ਮਿਲਿਆ। ਹੁਣ ਇਹ ਤੇ ਮਤਲਬ ਕਹਿਣ ਦਾ ਭਾਵ ਹੈ ਕਿ ਸੀਐਮ ਤੱਕ ਅਪਰੋਚ ਆ।
ਹਾਂਜੀ, ਬਿਲਕੁਲ।
ਚਲੋ, ਤੇ ਕਿੰਨੇ ਮੈਂਬਰ ਨੇ?
ਸਰ ਫਿਲਹਾਲ ਤੇ ਇੱਕ ਜੋੜੀ ਜੋ ਅਜੇ।
ਕਿੱਥੋਂ ਦੇ ਆ ਉਹ?
ਉਹ ਵੀ ਅੰਮ੍ਰਿਤਸਰ। ਅੱਗੇ ਮੈਂ ਆਡੀਓ ਨਹੀਂ ਸੁਣਾ ਸਕਦਾ ਤੁਹਾਨੂੰ, ਬੜੀਆਂ ਆਡੀਓ ਮੇਰੇ ਕੋਲ, ਵੀਡੀਓ ਲੰਬੀ ਹੋ ਜਾਣੀ ਆ। ਇਸ ਤਰ੍ਹਾਂ ਵੀਡੀਓ ਕਾਲ ਕਰਦੇ, ਨੰਬਰ ਲੈਂਦੇ, ਕਿਉਂਕਿ ਵਿਸ਼ਵਾਸੀਆਂ ਦਾ ਨੰਬਰ ਵਿੱਚ ਬੋਲਿਆ ਮੈਂ, ਉਹ ਮੈਂ ਤਾਂ ਨਹੀਂ ਅੱਗੇ ਸੁਣਾਉਣਾ ਚਾਹੁੰਦਾ। ਤੋ ਇਹ ਫਿਰ ਉਸ ਤੋਂ ਬਾਅਦ ਕੀ ਕਰਦੇ ਆ ਕਿ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ, ਬਲੈਕਮੇਲ ਕਰਨਾ ਸ਼ੁਰੂ ਕਰਦੇ ਆ। ਤੇ ਜਦੋਂ ਮੈਂ ਇਹਨਾਂ ਤੇ ਪਰਚਾ ਦਰਜ ਕਰਾਤਾ, ਰਿਪੋਰਟ ਕਰਾਈ ਆ, ਤੋ ਆਪਣੇ ਜਿਹੜੀ ਚੌਂਕੀ ਥਾਣਾ ਵਾ ਉਹ ਮੇਰੀ ਮਦਦ ਕਰਦੇ ਪਏ ਆ। ਆਹ ਸੁਣਿਓ ਤੁਸੀਂ, ਜਿਹੜੀ ਹੁਣ ਦੁਬਾਰੇ ਇਹਨੇ ਧਮਕੀ ਲਾਈ, ਕਰਤੂਤ ਕੀਤੀ ਆ, ਉਹਨੂੰ ਕਿਹੜੇ ਤਰੀਕੇ ਧਮਕੀ ਲਾਉਣ ਦੇ, ਸੁਣਿਓ।
ਹੈਲੋ।
ਸਤਿ ਸ੍ਰੀ ਅਕਾਲ ਬਲਰਾਜ ਜੀ।
ਹਾਂਜੀ, ਕੌਣ ਜੀ?
ਬਲਰਾਜ ਜੀ, ਤੁਸੀਂ ਜਿਹੜੀ ਹੁਣੇ ਅਸੀਂ YouTube ਤੋਂ ਸੁਣਦੇ ਸੀਗੇ
ਆਹ ਸੁਣੋ, ਇਹ ਉਹ ਮੁੰਡਾ ਤੇ ਹੁਣ ਉਹ ਮੁੰਡੇ ਦਾ ਡੈਡੀ ਬਣ ਗਿਆ ਜੋ ਇਹ, ਕਿ ਮੈਂ ਉਹਦਾ ਡੈਡੀ ਬੋਲਦਾ, ਪਾਪਾ ਬੋਲਦਾ ਉਹਦਾ ਮੈਂ। ਇਹ ਉਹ ਮੁੰਡਾ ਵਾ, ਆਵਾਜ਼ ਵੀ ਜਨਾਨੀ ਦੀ ਕੱਢਦਾ, ਆਵਾਜ਼ਾਂ ਬਦਲ ਬਦਲ ਗੱਲ ਕਰਦਾ, ਸੁਣਿਓ।
ਸੀਗੇ ਮੈਂ ਉਹਨਾਂ ਦਾ ਫਾਦਰ ਗੱਲ ਕਰ ਰਿਹਾ, ਲਖਵਿੰਦਰ ਸਿੰਘ ਨਾਮ ਆਪਣਾ।
ਹਾਂਜੀ।
ਤੇ ਅੱਗੇ ਸਾਨੂੰ ਥਾਣੇ ਚੋਂ ਵੀ ਫੋਨ ਆਇਆ ਆਪਣੇ, ਕੀ ਨਾਮ ਬੇਟੇ ਉਹਦਾ?
ਹਾਂਜੀ।
ਇੱਕ ਮਿੰਟ ਇੱਕ ਮਿੰਟ, ਮੈਂ ਹਰਜਿੰਦਰ ਹਰਜਿੰਦਰ ਏ ਐਸ ਆਈ ਬੱਲ ਕੁਛ ਏਦਾਂ।
ਹਾਂਜੀ।
ਦੇਖੋ ਜੀ, ਗੱਲ ਸੁਣੋ, ਤੁਸੀਂ ਗੱਲ ਜਿੱਦਾਂ ਵਧਾ ਚੜਾ ਰਹੇ ਹੋ, YouTube ਤੇ ਪਾ ਰਹੇ ਹੋ ਬੱਚੇ ਦਾ।
ਵੇਖੋ ਵੀਰ ਜੀ, ਤੁਸੀਂ ਮੈਨੂੰ ਫੋਨ ਨਾ ਲਾਓ, ਪਹਿਲੀ ਗੱਲ ਮੈਂ ਕੰਪਲੇਂਟ ਕੀਤੀ ਆ। ਤੁਸੀਂ ਜਿਹੜੀ ਗੱਲ ਕਰਨੀ ਆ ਮੇਰੇ ਨਾਲ ਥਾਣੇ ਜਾ ਕਰਿਓ, ਠੀਕ ਹੈ ਨਾ?
ਅੱਛਾ।
ਮੈਂ ਤੁਹਾਡੇ ਤੇ ਕਰਾਉਣਾ ਪਰਚਾ ਦਰਜ।
ਤੁਸੀਂ ਏਦਾਂ ਤੁਸੀਂ ਤੁਸੀਂ ਏਦਾਂ ਕਰੋ, ਤੁਸੀਂ ਪਰਚਾ ਨਹੀਂ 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 ਛੱਡਣ ਦੀ ਗੱਲ, ਮੇਰੀ ਗੱਲ ਸੁਣੋ, ਤੁਸੀਂ ਛੱਡਣ ਦੀ
ਸੁਣੋ ਮੇਰੀ ਗੱਲ, ਤੁਹਾਨੂੰ ਤੁਹਾਨੂੰ ਨਹੀਂ ਛੱਡਣਾ, ਤੁਹਾਨੂੰ ਛੱਡਣਾ ਛੱਡਣਾ ਨਹੀਂ ਤੁਹਾਨੂੰ ਮੈਂ। ਹਾਂ, ਜੇ ਕਿਤੇ ਜੇ ਕਿਤੇ ਮੈਂ ਗਲਤ ਹੈਗਾ ਨਾ, ਤੇ ਤੁਸੀਂ ਵੀ ਦਰਖਾਸਤ ਦਿਓ ਮੇਰੇ ਤੇ, ਉਹ ਰਿਕਾਰਡਿੰਗ ਤੋਂ।
ਨਹੀਂ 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 ਰਿਕਾਰਡਿੰਗ ਮੇਰੇ ਕੋਲ ਵਾ, ਸਾਰੀਆਂ ਪਈਆਂ ਰਿਕਾਰਡਿੰਗ ਮੇਰੇ ਕੋਲ ਆ।
ਹਾਂ ਠੀਕ ਹੈ, ਕੋਲ ਨਾ ਤੇ ਮੈਨੂੰ ਤੁਸੀਂ ਫੋਨ ਕਾਹਤੋਂ ਲਾਇਆ ਜੋ?
ਬੱਚੇ ਦਾ ਜੇ ਕੈਰੀਅਰ ਖਰਾਬ ਹੋ ਗਿਆ, ਮੇਰੀ ਗੱਲ ਸੁਣ ਲਓ, ਇਹ ਪਰਚੋ ਅਸੀਂ ਵੀ ਮਸੀਹ ਆ, ਅਸੀਂ ਮਸੀਹ ਨੂੰ ਮੰਨਦੇ ਆ, ਅਸੀਂ ਖੁਦਾ ਨੂੰ ਮੰਨਦੇ ਆ, ਅਸੀਂ ਨਾਮਦਾਨ ਬਪਤਿਸਮਾ ਲਿਆ ਦੀਨਾ ਨਗਰ ਦਾ ਰਾਹੁਲ ਪਾਸਟਰ ਉਹਦੇ ਕੋਲ ਲਿਆ।
ਹਾਂ। ਹਾਂ। ਹੂੰ।
ਜੇ ਬੱਚੇ ਦਾ ਕੈਰੀਅਰ ਖਰਾਬ ਹੋ ਗਿਆ, ਜਿੱਦਾਂ ਤੁਸੀਂ YouTube ਤੇ ਪਾਈ ਆ ਬੱਚੇ ਨੇ ਸਿਮ ਬਦਲ ਲੈਣੀ, ਹੁਣ ਜੇ ਬੱਚੇ ਦਾ ਕੈਰੀਅਰ ਖਰਾਬ ਹੋ ਗਿਆ ਫਿਰ ਇਹ ਵੈਰ ਚੱਲਣਾ ਜੇ, ਫਿਰ ਅਸੀਂ ਫਿਰ ਨਹੀਂ ਅਸੀਂ ਖੁਦਾ ਨੇ ਕਿਹਾ ਵਾ ਵੀ ਜੇ ਤੇਰੇ ਇੱਕ ਮਾਰ
ਹੂੰ। ਆਹ ਵੇਖੋ, ਕਹਿੰਦਾ ਵੈਰ ਚੱਲਣਾ, ਅਸੀਂ ਤੈਨੂੰ ਛੱਡਣਾ ਨਹੀਂ ਆ, ਵੀ ਤੂੰ ਆਪਣੀ ਕੰਪਲੇਂਟ ਤੇ ਪਰਚਾ ਵਾਪਸ ਲੈ। ਤੇ ਜੇ ਮੰਨ ਲਓ ਜਿਨ੍ਹਾਂ ਦੇ ਮੈਂ ਨੰਬਰ ਦਿੱਤੇ ਆ, ਉਹਨਾਂ ਦੀਆਂ ਵੀਡੀਓ ਪਾਉਂਦੇ, ਜੇ ਉਹ ਉਹਨਾਂ ਨੂੰ ਕੁਛ ਹੁੰਦਾ ਤੇ ਫੇਰ ਕੌਣ ਜ਼ਿੰਮੇਦਾਰ ਸੀ? ਆ ਸੁਣ ਲਓ ਇਹਦੀਆਂ ਗੱਲਾਂ, ਅੱਗੇ ਸੁਣੋ।
ਮਾਰਦਾ ਤੇ ਦੂਜੀ ਗੱਲ ਕਰ, ਫਿਰ ਨਹੀਂ ਜੀ ਅਸੀਂ ਵੇਖਣਾ।
ਹੂੰ।
ਜੇ ਬੱਚੇ ਦਾ ਕੈਰੀਅਰ ਖਰਾਬ ਹੋ ਗਿਆ ਨਾ, ਜੇ ਮੈਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਮੈਂ ਗੱਲ ਕਹਿ ਦਿੰਦਾ ਵਾਂ, ਫਿਰ ਅਸੀਂ ਕੋਈ ਨਾ ਕੋਈ ਹਰਕਤ ਨਹੀਂ, ਧਮਕੀ ਨਹੀਂ ਮੈਂ ਲਾਉਂਦਾ।
ਹੂੰ। ਨਹੀਂ, ਤੁਸੀਂ ਧਮਕੀ ਲਾਉਣ ਦੇ ਮੈਨੂੰ? ਤੇ ਕੈਰੀਅਰ ਖਰਾਬ ਤੁਸੀਂ ਕਿੰਨਿਆਂ ਦੇ ਕੈਰੀਅਰ ਖਰਾਬ ਕਰਨਾ, ਵੀਡੀਓ ਬਣਾ ਕੇ, ਫੋਟੋ ਪਵਾ ਕੇ, ਆਪਣਾ ਫਿਜ਼ੀਕਲ ਹੋ, ਵੀਡੀਓ ਕਾਲ ਕਰੋ।
ਬੱਚਾ ਇੱਧਰ ਇੱਧਰ ਵੇਖੋ ਬਲਰਾ ਬਲਰਾਜ ਭਾਜੀ, ਖੁਦਾ ਦੀ ਕਸਮ ਲੱਗੇ ਸਾਨੂੰ, ਜੇ ਅਸੀਂ ਏਦਾਂ ਦੀ ਕੋਈ ਹਰਕਤ ਕੀਤੀ ਆ, ਬੂਆ ਜੀ ਹੀ ਉਹ ਫਰਾਊਡ ਜਨਾਨੀ ਆ, ਉਹਦੇ ਖਿਲਾਫ ਅਸੀਂ ਐਸ ਐਸ ਪੀ ਨੂੰ ਕੰਪਲੇਂਟ ਦਿੱਤੀ ਆ, ਡੀ ਐਸ ਪੀ ਕੋ ਕੱਲ ਮੈਂ ਬੈਠਾ ਮੋਹਨ ਸਿਟੀ।
ਹੈਂ। ਹੂੰ। ਹੂੰ। ਅੱਛਾ, ਹੁਣ ਤੁਹਾਨੂੰ ਹੁਣ ਤੁਹਾਨੂੰ ਪਤਾ ਲੱਗ ਗਿਆ ਫਰਾਡ ਦਾ, ਕਿੱਦਣ ਪਤਾ ਲੱਗਾ ਵੀ ਉਹ ਫਰਾਡ ਆ?
ਸਾਨੂੰ ਪਤਾ ਪਰਸੋਂ ਹੀ ਲੱਗਾ ਵਾ, ਪਠਾਨਕੋਟੋਂ ਵੀ ਇਹ
ਅੱਛਾ, ਸੁਣੋ, ਕਹਿੰਦਾ ਮੈਨੂੰ ਪਰਸੋਂ ਪਤਾ ਲੱਗਾ ਵੀ ਜਨਾਨੀ ਫਰਾਡ ਆ। ਕੱਲ ਫੋਨ ਆਇਆ ਦਾ ਮੈਨੂੰ ਸ਼ਾਮ ਨੂੰ, ਤੇ ਕੱਲ ਤੇ ਸ਼ਾਮ ਨੂੰ ਆਕਾਸ਼ ਸੰਧੂ ਜੀ ਨੂੰ ਫੋਨ ਕਰ ਰਹੇ ਵੀ ਅਸੀਂ ਦਵਾਈ ਦੇਣੇ, ਬੂਆ ਜੀ ਨਾਲ ਗੱਲ ਕਰੋ। ਕੱਲ ਬੂਆ ਜੀ ਨਾਲ ਗੱਲ ਕਰਾਉਣ ਡਿਆ ਤੇ ਕੱਲ ਹੀ ਮੈਨੂੰ ਕਹਿਣ ਡਿਆ ਕਿ ਜਨਾਨੀ ਫਰਾਡ ਆ। ਇਹ ਬੰਦਾ ਜਿਹੜਾ ਬਲੈਕਮੇਲਰ ਆ। ਪਾਸਟਰ ਸਾਰੇ ਸਾਵਧਾਨ ਰਹਿਣ, ਇਹਦੀ ਕਾਲ ਜੇ ਰਿਕਾਰਡ ਕਰਨੀ ਕਰੋ ਆਪਣੇ, ਇਹਨੂੰ ਫੜਨਾ ਬੰਦਾ ਕਿੱਥੇ ਤੇ ਕੌਣ ਹੈ। ਇਹ। ਇਹ ਗੁਰਦਾਸਪੁਰ ਸਾਈਡ ਦਾ ਹੀ ਆ, ਪਰ ਇਹ ਨਹੀਂ ਪਤਾ ਕਿ ਪਿੰਡ ਕਿਹੜਾ ਵਾ, ਤੇ ਪ੍ਰਸ਼ਾਸਨ ਨੂੰ ਆਪੇ ਲੱਭ ਲਏਗਾ। ਅੱਗੇ ਸੁਣੋ।
ਵੀ ਇਹ ਸੰਕੇਤ ਮਿਲੇ ਆ। ਤੁਸੀਂ ਮੇਰੀ ਗੱਲ ਸੁਣੋ, ਮੈਂ
ਪਰਸੋਂ ਤੁਹਾਨੂੰ ਪਤਾ ਲੱਗ ਗਿਆ ਵੀ ਜਿਹੜੀ ਬੂਆ ਜੀ ਉਹ ਫਰਾਡ ਆ।
ਹਾਂ, ਸਾਨੂੰ ਪਹਿਲਾਂ ਵੀ ਇਦਾਂ ਦੇ ਫੋਨ ਆਉਂਦੇ ਸੀ, ਕਿਉਂਕਿ
ਠੀਕ ਆ, ਤੇ ਕੋਈ ਨਹੀਂ, ਤੁਸੀਂ ਬੂਆ ਜੀ ਫੜਾਓ, ਕਿੱਥੇ ਆ?
ਨੰਬਰ ਨੋਟ ਕਰੋ ਉਹਦਾ, ਜੇ ਲੱਭਦੀ ਹੈ ਤੇ ਚੱਕੋ ਉਹਨੂੰ।
ਮੈਂ ਮੈਂ ਨਹੀਂ ਕਰਨਾ, ਮੈਂ ਨਹੀਂ ਕਿਹਦਾ ਨੰਬਰ ਨੋਟ ਕਰਨਾ। ਮੇਰੇ ਕੋਲ ਤੁਹਾਡਾ ਨੰਬਰ, ਮੈਨੂੰ ਤੁਸੀਂ ਕਾਲ ਕੀਤੀ, ਮੇਰੀ ਤੁਹਾਡੇ ਨਾਲ ਗੱਲ ਹੋਈ।
ਹਾਂ। ਨਹੀਂ, ਮੈਨੂੰ ਇਸ ਗੱਲ ਨਾਲ ਮਤਲਬ ਨਹੀਂ ਆ ਭਾਜੀ, ਮੇਰੀ ਗੱਲ ਸੁਣੋ।
ਆਂਦਾ ਬੂਆ ਜੀ ਫਰਾਡ ਆ, ਤੇ ਸਾਨੂੰ ਤੁਹਾਨੂੰ ਪਤਾ ਲੱਗਾ ਪਰਸੋਂ ਦਾ।
ਤੁਸੀਂ ਇੱਧਰ ਵੇਖੋ ਬਲਰਾਜ ਭਾਜੀ। ਹੈਲੋ, ਸੁਣੋ ਸੁਣੋ, ਤੁਸੀਂ ਬਸ ਬਸ ਫੋਨ ਨੇ ਸਾਨੂੰ ਫੋਨ ਨਾ ਕਿਤੇ ਉਠਾਣੇ, ਬੱਚਾ ਸੁਸਾਈਡ ਕਰ ਲੇਗਾ ਤੇ ਤੁਸੀਂ ਉਮਰ ਭਰ ਹੀ ਨਹੀਂ ਛੁੱਟਣਾ।
ਭਾਜੀ ਸੁਣੋ, ਮੈਨੂੰ ਤੁਸੀਂ ਤੁਸੀਂ ਫੋਨ ਨਾ ਕਰੋ। ਕਿਉਂ?
ਤੇ ਬੱਚਾ ਬੱਚਾ ਹੈ ਵੀ ਇਦਾਂ ਦਾ।
ਮੈਂ ਨਹੀਂ, ਜੇ ਮੈਂ ਜੇ ਮੇਰੀ ਚਾਚੇ ਦੀ
ਬੱਚੇ ਦੇ ਦਿਮਾਗ ਦੀ ਦਵਾਈ ਉਹ ਉਹਦੇ ਉਹਦੇ ਦਿਮਾਗ ਦੀ ਚੱਲਦੀ ਆ ਪਹਿਲਾਂ ਹੀ ਦਵਾਈ। ਉਹ
ਅੱਛਾ, ਉਹਦੀ ਦਵਾਈ ਚੱਲਦੀ ਆ ਤੇ ਉਹ ਫੋਨ ਕਰਦਾ ਲੋਕਾਂ ਨੂੰ, ਦਵਾਈ ਖਵਾਉਂਦਾ, ਉਹਦੀ ਦਵਾਈ ਚੱਲਣ ਲੱਗ ਪਈ ਹੁਣ। ਆਂਦਾ ਵੀ ਮੁੰਡੇ ਦੀ ਦਵਾਈ ਚੱਲਦੀ, ਬੱਚਾ ਸੁਸਾਈਡ ਕਰ, ਤੇਰਾ ਨਾਂ ਲੱਗਣਾ ਈ।
ਉਹ
ਮੈਂ ਤਾਂ ਕਾਨੂੰਨੀ ਕਾਰਵਾਈ ਕਰਾਉਣੀ ਭਾਈ, ਏਦਾਂ ਦੇ ਕਈ ਸੁਸਾਈਡ ਕਰਦੇ ਆ।
ਨਹੀਂ, ਏਦਾਂ ਨਹੀਂ ਗੱਲ ਬਣਨੀ ਇਹਨੂੰ। ਇਹ ਬਲਰਾਜ ਭਾਜੀ, ਫਿਰ ਤੁਹਾਨੂੰ ਮੈਂ ਕਿ ਆਪਣਾ ਆਪਣਾ ਪਿੰਡ ਦਾ ਨਾਮ ਦੱਸੋ ਤੁਸੀਂ, ਕਿਹੜਾ ਨਾਮ ਆ ਤੁਹਾਡੇ ਪਿੰਡ ਦਾ?
ਤੁਹਾਡੇ ਪਿੰਡ ਦਾ ਨਾਂ ਕੀ?
ਸਾਡੇ ਪਿੰਡ ਦਾ।
ਆਹ ਵੇਖੋ ਹੁਣ ਪਿੰਡ ਦਾ ਨਾਂ ਕੀ ਦੱਸ, ਏਦਾਂ ਨਹੀਂ ਗੱਲ ਬਣਨੀ, ਵੈਰ ਪੈਣਾ ਫੇਰ, ਇਹ ਏਦਾਂ ਦੀਆਂ ਮੈਨੂੰ ਧਮਕੀਆਂ ਲਾਉਣ ਡਿਆ ਜੋ। ਤੇ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਵਿਰੋਧੀ ਬਹੁਤ ਜ਼ਿਆਦੇ ਆ। ਫਾਦਰ ਸਾਹਿਬ ਨੂੰ ਆਤੰਕਵਾਦੀਆਂ ਮਾਰਿਆ ਵਾ। ਜਿਹੜੇ ਆਤੰਕਵਾਦੀਆਂ ਨੇ ਮਾਰਿਆ, ਉਹ ਆਤੰਕਵਾਦੀ ਮੇਰੇ ਪਿੰਡ ਦੇ ਸੀਗੇ। ਉਹ ਬਾਅਦ ਵਿੱਚ ਪੁਲਿਸ ਨੇ ਉਹਨਾਂ ਨੂੰ ਮਾਰਤਾ ਸੀਗਾ। ਤੇ ਸਾਡਾ ਜਿਹੜਾ ਵੈਰ ਆ, ਵਿਰੋਧ ਆ, ਚੱਲਦਾ ਆ ਰਿਹਾ ਵਾ। ਤੇ ਮੇਰਾ ਕਿਸੇ ਨੇ ਵੀ ਕੋਈ ਨੁਕਸਾਨ ਕਰਤਾ, ਇਹ ਬੰਦੇ ਜ਼ਿੰਮੇਦਾਰ ਜੋ, ਕਿਉਂਕਿ ਇਹਨਾਂ ਵੱਲੋਂ ਮੈਨੂੰ ਕਾਲ ਆਈ ਆ, ਇਹਨਾਂ ਮੈਨੂੰ ਲਾਈਆਂ ਧਮਕੀਆਂ। ਅੱਗੇ ਵੀ ਮੇਰੇ ਤੇ ਧਮਕੀਆਂ ਅੱਗੇ ਮੈਨੂੰ ਆਈਆਂ ਗੈਂਗਸਟਰਾਂ ਦੀਆਂ, ਉਹ ਵੀ ਮੇਰੇ ਕੋਲ ਐਫ ਆਰ ਆਈ ਨੰਬਰ ਪਿਆ ਵਾ, ਉਹ ਵੀ ਮੈਂ ਕੰਪਲੇਂਟਾਂ ਐਸ ਐਸ ਪੀ ਸਾਹਿਬ ਨੂੰ ਦਿੱਤੀਆਂ ਗੈਂਗਸਟਰਾਂ ਦੀਆਂ, ਜਿਹੜੀਆਂ ਮੈਂ ਥ੍ਰੈਡ ਕਾਲਸ ਪਹਿਲੇ ਵੀ ਆਈਆਂ ਸੀਗੀਆਂ ਅੱਜ ਤੋਂ ਕੁਝ ਦੋ ਤਿੰਨ ਸਾਲ ਪਹਿਲੇ। ਔਰ ਜੋ ਕਮੈਂਟਾਂ ਵਿੱਚ ਮੈਨੂੰ ਧਮਕੀਆਂ ਆਈਆਂ ਵੀ ਮੇਰੇ ਕੋਲ ਨੇ, ਔਰ ਜੋ ਵੀ ਮਤਲਬ ਕਿ ਕਈ ਵਾਰ ਮੈਨੂੰ ਧਮਕੀਆਂ ਆਈਆਂ ਵਾ, ਤੇ ਬਹੁਤ ਮੇਰੇ ਵਿਰੋਧੀ ਨੇ, ਬਹੁਤ ਕੁਛ ਆ, ਕੁਝ ਵੀ ਮੇਰੇ ਨਾਲ ਹੋ ਸਕਦਾ ਵਾ। ਤੇ ਬਾਕੀ ਤੁਹਾਡਾ ਸਾਥ ਚਾਹੀਦਾ ਵਾ। ਮੈਂ ਆਪਣੇ ਪਰਿਵਾਰ ਦਾ ਇਕੱਲਾ ਇਕੱਲਾ ਚਿਰਾਗ ਆ। ਭਰਾ ਸੀ ਮੇਰੇ ਦੋ, ਉਹ ਵੀ ਨਹੀਂ ਰਹੇ, ਪਾਪਾ ਵੀ ਨਹੀਂ ਰਹੇ। ਸੇਵਕਾਈ ਵੀ ਮੈਂ ਮੇਰੇ ਸਿਰ 'ਤੇ ਸਾਰੀ, ਸਾਰਾ ਕੰਮ ਸਾਰਾ ਕੁਛ ਮੇਰੇ ਸਿਰ 'ਤੇ ਹੀ ਆ। ਤੇ ਆਪ ਦਾ ਸਾਥ ਚਾਹੀਦਾ, ਦੁਆਵਾਂ ਚਾਹੀਦੀਆਂ ਵਾ। ਜੈ ਮਸੀਹ ਦੀ ਸਾਰਿਆਂ ਨੂੰ।